ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਸਾਰੀਆਂ ਜਿਹੜੀਆਂ ਛੱਲੀਆਂ ਆਪਣੀਆਂ ਉਹ ਵੱਡੀਆਂ ਹੋ ਗਈਆਂ, ਇਹ ਦੇਖੋ ਤੁਸੀਂ। ਤੇ ਹਰ ਇੱਕ ਬੂਟੇ ਨੂੰ ਜਿਹੜੀ ਹੈ, ਆ ਦੇਖੋ, ਛੱਲੀਆਂ ਲੱਗੀਆਂ ਹੋਈਆਂ। ਇਹ ਭਿੰਡੀਆਂ, ਭਿੰਡੀਆਂ ਵੀ ਬਹੁਤ ਲੱਗ ਰਹੀਆਂ। ਅਤੇ ਜਦੋਂ ਅਸੀਂ ਕੋਈ ਚੀਜ਼ ਨਵੀਂ ਬੀਜਦੇ ਹਾਂ ਤਾਂ ਸਾਨੂੰ ਨਵੇਂ ਨਵੇਂ ਐਕਸਪੀਰੀਐਂਸਿਸ ਹੁੰਦੇ ਆ। ਜਿਵੇਂ ਭਿੰਡੀਆਂ ਅਸੀਂ ਕਾਫੀ ਨੇੜੇ ਨੇੜੇ ਲਾਤੀਆਂ ਸੀ, ਤਾਂ ਹੁਣ ਇਹ ਸੋਚਿਆ ਕਿ ਜਦੋਂ ਵੀ ਕੋਈ, ਜਿਵੇਂ ਗੁਆਰਾ ਦੇਖੋ ਤੁਸੀਂ, ਇਹ ਵੀ ਬੜਾ ਨੇੜੇ ਨੇੜੇ ਲੱਗਿਆ। ਇੱਕ ਤਾਂ ਨੇੜੇ ਲੱਗਣ ਲਾਉਣ ਦਾ ਕਾਰਨ ਇਹ ਸੀ ਕਿ ਕਈ ਵਾਰੀ ਕੋਈ ਚੀਜ਼ ਨਾ ਉੱਗਦੀ ਨਹੀਂ, ਅਤੇ ਉਹ ਨੇੜੇ ਤਾਂ ਲਾਈ ਸੀ ਵੀ ਜੇ ਵਿੱਚੋਂ ਕੋਈ ਬੂਟਾ ਸੁੱਕ ਵੀ ਜਾਂਦਾ ਤਾਂ ਚਲੋ ਮਤਲਬ ਕੋਈ ਨਾ ਕੋਈ ਤਾਂ ਹਰਾ ਰਹੂਗਾ ਬੂਟਾ, ਇਸ ਕਰਕੇ ਥੋੜ੍ਹਾ ਨੇੜੇ ਲਾਤਾ ਸੀਗਾ। ਪਰ ਹੁਣ ਇਹ ਸੋਚਿਆ ਘੱਟੋ ਘੱਟ ਡੇਢ ਦੋ ਫੁੱਟ ਦਾ ਫਾਸਲਾ ਇੱਕ ਬੂਟੇ ਦੇ ਵਿੱਚ ਚਾਹੀਦਾ, ਤਾਂ ਕਿ ਫਿਰ ਨਾ ਸੌਖੇ ਰਹੀਦਾ ਸਬਜ਼ੀ ਤੋੜਨ ਵਾਸਤੇ ਵੀ ਅਤੇ ਬੂਟੇ ਗਰੋ ਵੀ ਵਧੀਆ ਕਰਦੇ ਆ। ਆਹ ਦੇਖੋ, ਜਿਵੇਂ ਇਹ ਭਿੰਡੀ ਹੈ, ਇਹ ਹੋਰ ਕਿਸਮ ਦਾ, ਪੱਤਾ ਪਤਲਾ ਹੈ, ਇਹ ਵੀ ਥੋੜ੍ਹੀ ਜਿਹੀ ਨੇੜੇ ਹੀ ਲੱਗ ਗਈ। ਸੰਘਣੀ ਬਹੁਤ ਹੈ, ਤੋੜਨੀ ਬੜੀ ਔਖੀ ਹੁੰਦੀ ਹੈ ਕਿਉਂਕਿ ਕੰਡ ਬਹੁਤ ਹੁੰਦੀ ਹੈ ਭਿੰਡੀ 'ਤੇ, ਅਤੇ ਜਦੋਂ ਤੋੜੀ ਦੀ ਹੈ ਤਾਂ ਬਸ ਫਿਰ ਕੰਡ ਨਾਲ ਖਾਰਸ਼ ਖੁਰਕ ਹੋਣ ਲੱਗ ਜਾਂਦੀ ਹੈ। ਇਹ ਤੋਰੀਆਂ ਹੁਣ ਲੱਗਣੀਆਂ ਸ਼ੁਰੂ ਹੋ ਗਈਆਂ। ਦੇਖੋ, ਪਹਿਲਾਂ ਮੌਸਮ ਗਰਮੀ ਦਾ ਬਹੁਤ ਜ਼ਿਆਦਾ ਸੀਗਾ ਅਤੇ ਤੋਰੀਆਂ ਲੱਗਦੀਆਂ ਨਹੀਂ ਸੀ। ਕੱਦੂਆਂ ਨੇ ਵੀ ਇੱਕ ਵਾਰੀ ਬੰਦ ਕਰਤਾ ਸੀ ਲੱਗਣਾ। ਦੇਖੋ, ਇਹ ਵੀ ਤੋਰੀ ਹੈ। ਇਹ ਸਾਰੀਆਂ ਤੋਰੀਆਂ, ਸਾਹਮਣੇ ਵੀ ਇੱਕ ਤੋਰੀਆਂ ਉੱਧਰ ਖੜੀਆਂ, ਕਾਫੀ ਵੱਡੀ ਹੋਈ ਖੜੀ ਇੱਕ, ਸ਼ਾਇਦ ਦਿਸਣੀ ਨਹੀਂ ਤੁਹਾਨੂੰ ਕਿਉਂਕਿ ਪੱਤਿਆਂ ਦੇ ਵਿੱਚ ਇਹ ਲੁਕ ਜਾਂਦੀਆਂ, ਰੰਗ ਇਹਨਾਂ ਦਾ ਪੱਤਿਆਂ ਵਰਗਾ ਹੁੰਦਾ। ਆਹ ਦੇਖੋ, ਤੋਰੀਆਂ ਲੱਗਣ ਲੱਗ ਗਈਆਂ ਅਤੇ ਅੱਲਾਂ ਵੀ ਦੁਬਾਰਾ, ਆਹ ਦੇਖੋ ਤੁਸੀਂ, ਇਹ ਅੱਲਾਂ ਲੱਗੀਆਂ ਹੋਈਆਂ ਤੁਹਾਨੂੰ ਦਿਖਾਉਣੀ। ਆਹ ਦੇਖੋ, ਇਹ ਦੇਖੋ, ਅੱਲਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਪਹਿਲਾਂ ਇੰਨੀ ਗਰਮੀ ਸੀ, ਗਰਮੀ ਦੇ ਵਿੱਚ ਪੌਦਿਆਂ ਨੂੰ ਸਰਵਾਈਵ ਕਰਨਾ ਹੀ ਔਖਾ ਸੀਗਾ। ਅਤੇ ਇਹ ਬੈਂਗਣੀ ਨੇ ਦੁਬਾਰਾ ਦੇਖੋ ਫੁੱਲ ਪੈ ਗਏ ਇਹਨੂੰ ਹੁਣ। ਚਲਾਈ।
ਇਹ ਆਪਣੀ ਪੇਠੇ ਦੀ ਵੇਲ, ਇਹ ਹੁਣ ਪੀਲੀ ਹੋ ਗਈ ਹੈ, ਗਰਮੀ ਕਰਕੇ ਹੋ ਗਈ ਸ਼ਾਇਦ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਪਰ ਅੱਜ ਇੱਕ ਪੇਠਾ ਸੀ ਬੜਾ ਵੱਡਾ ਸਾਹਮਣੇ ਲੱਗਾ ਹੋਇਆ ਸੀਗਾ, ਉੱਥੋਂ ਲਾਹਿਆ। ਤੇ ਇੱਕ ਪੇਠਾ ਉੱਧਰ ਲੱਗਾ ਹੋਇਆ, ਹੁਣ ਮੈਂ ਉੱਧਰ ਨਹੀਂ ਜਾਊਂਗੀ ਕਿਉਂਕਿ ਕਾਫੀ ਸਾਰੇ ਬੂਟੇ ਲੱਗੇ ਹੋਏ ਤੇ ਰੁੱਤ ਵੀ ਥੋੜ੍ਹੀ ਸੱਪ ਸਲੂਤੀ ਦੀ ਹੁੰਦੀ ਹੈ। ਇੱਕ ਮੈਨੂੰ ਜ਼ੁਕਾਮ ਬਹੁਤ ਹੋਇਆ ਪਿਆ, ਗਲਾ ਮੇਰਾ ਖਰਾਬ ਹੈ, ਪਰ ਫਿਰ ਵੀ ਮੈਂ ਸੋਚਿਆ ਕਿ ਵੀਡੀਓ ਬਣਾਵਾਂ। ਇਹ ਦੇਖੋ ਮਿਰਚਾਂ ਲਾਲ ਲੱਗੀਆਂ ਹੋਈਆਂ, ਟਾਹਣੀ ਥੱਲੇ ਲੱਗੀ ਹੋਈ ਹੈ। ਅਸਲ ਵਿੱਚ ਮੇਰੇ ਕੋਲ ਥੋੜ੍ਹੀ ਜਿਹੀ ਸਮੇਂ ਦੀ ਘਾਟ ਹੁੰਦੀ ਹੈ, ਛੁੱਟੀ ਵਾਲੇ ਦਿਨ ਹੀ ਮੈਂ ਸਿਰਫ ਦੇਖੋ ਕੇਅਰ ਕਰ ਸਕਦੀ ਹਾਂ ਇਹਦੀ, ਗਾਰਡਨ ਦੀ। ਇਹ ਦੇਖੋ ਮਿਰਚਾਂ ਬਹੁਤ ਹੀ ਸੋਹਣੀਆਂ। ਦੇਖੋ ਲਾਲ ਮਿਰਚਾਂ, ਬੂਟੇ ਹੈਗੇ ਆਪਣੇ ਕੋਲੇ ਭਰੇ ਪਏ ਆ ਮਿਰਚਾਂ ਦੇ। ਤੇ ਦੇਖੋ ਇਹਨਾਂ ਮਿਰਚਾਂ ਦੀ ਚਟਨੀ ਬੜੀ ਸਵਾਦ ਬਣਦੀ ਹੈ ਤੇ ਮੱਖਣ ਨਾਲ ਖਾਈਏ ਤਾਂ ਫਿਰ ਤਾਂ ਕਹਿਣੇ ਕੀ ਹੈ, ਲੱਸੀ ਹੋਵੇ, ਮੱਖਣ ਹੋਵੇ ਨਾਲ, ਸਭ ਤੋਂ ਸਵਾਦ ਰੋਟੀ ਹੈ ਜਿਹੜੀ ਉਹ ਚਟਨੀ ਨਾਲ ਹੀ ਲੱਗਦੀ। ਆਹ ਦੇਖੋ ਸੁਬਾਹ ਇਹਨਾਂ ਨੂੰ ਆਪਾਂ ਹੋਰ ਲਾਵਾਂਗੇ ਮਿਰਚਾਂ ਨੂੰ। ਇਹ ਆਪਣੇ ਅਰਹਰ ਦੇ ਬੂਟੇ, ਇਹ ਵੀ ਪਹਿਲੀ ਵਾਰ ਲਾਏ ਆ, ਦੇਖਦੇ ਇਹਨਾਂ ਨੂੰ ਕਦੋਂ ਫੁੱਲ ਪੈਂਦੇ ਆ ਤੇ ਕਦੋਂ ਜਿਹੜੀਆਂ ਫਲੀਆਂ ਲੱਗਣੀਆਂ ਸ਼ੁਰੂ ਹੁੰਦੀਆਂ, ਫਿਰ ਤੁਹਾਨੂੰ ਦਿਖਾਵਾਂਗੇ ਇਹਦੀਆਂ ਫਲੀਆਂ, ਇਹਦੇ ਫੁੱਲ ਤੇ ਇਹਦੀ ਸਬਜ਼ੀ। ਮੱਕੀ ਤੁਹਾਨੂੰ ਮੈਂ ਦਿਖਾਈ ਦਿੱਤੀ ਸੀ ਸਵੇਰੇ, ਭਰੀ ਹੋਈ ਹੈ ਛੱਲੀਆਂ ਨਾਲ। ਚਲੋ ਫਰੈਂਡਸ, ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਫੇਰ ਸੁਬਾਹ ਦਾ ਤੁਹਾਨੂੰ ਵਿਊ ਦਿਖਾਵਾਂਗੀ garden the. Thanks for watching and take care.